ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਕੱਲ ਭਲਕੇ ਯਾਨੀ ਕਿ ਇੱਕ ਜੂਨ ਨੂੰ ਪੰਜਾਬ ਦੇ ਅੰਤਿਮ ਚਰਮ ਦੀ ਜਿਹੜੀਆਂ ਮਤਦਾਨ ਹੋਣਗੇ ਲੋਕ ਸਭਾ ਦੋ ਹਜ਼ਾਰ ਚੌਵੀ ਦੇ, ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਅ, ਪੰਜਾਬ ਦੇ ਪ੍ਰਸ਼ਾਸਨ ਵੱਲੋਂ ਇਸ ਇਸ ਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾਵਾਂਗਾ ਜਿਹੜਾ ਕੱਲ ਭਲਕੇ ਇੱਕ ਜੂਨ ਨੂੰ ਤਕਰੀਬਨ ਸਵੇਰੇ ਛੇ ਵਜੇ ਤੋਂ ਜਿਹੜੀ ਇਲੈਕਸ਼ਨ ਦਾ ਮਤਦਾਨ ਸ਼ੁਰੂ ਹੋ ਜਾਣਗੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ। ਤੇ ਗੱਲ ਕਰਦੇ ਲੁਧਿਆਣਾ ਦੇ ਵਿੱਚ, ਤੇ ਲੁਧਿਆਣਾ ਦੇ ਵਿੱਚ ਜਿਹੜੇ ਸਟਰੋਂਗ ਰੂਮ ਨੇ ਦੱਸਦੀ ਕਿ ਬਿਲਕੁਲ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ। ਇਸ ਦੇ ਨਾਲ ਤੁਹਾਨੂੰ ਦੱਸਦੀ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਠਾਰਾਂ ਸੌ ਤਰਤਾਲੀ ਪੋਲਿੰਗ ਬੂਥਾਂ ਦੇ ਉੱਤੇ ਤਕਰੀਬਨ ਅ, ਨੌ ਹਜ਼ਾਰ ਤਿੰਨ ਸੌ ਪਚਾਨਵੇਂ ਪੁਲਿਸ ਕਰਮਚਾਰੀ ਦੇ ਵਿੱਚ ਪੈਰਾਮਿਲਟਰੀ ਫੋਰਸ ਨੂੰ ਲਗਾ ਦਿੱਤਾ ਗਿਆ ਹੈ, ਤਾਂ ਕਿ ਅ, ਕਿਸੇ ਤਰ੍ਹਾਂ ਦੀ ਜਿਹੜੇ ਮਤਦਾਨ ਹੈ ਉਹ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਹੋ ਜਾਣ। ਇਸ ਦੇ ਵਾਸਤੇ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਇਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ। ਤਾਂ ਪੰਜਾਬ ਦੇ ਅੰਤਿਮ ਚਰਮ ਜਿਹੜਾ ਮਤਦਾਨ ਹੈ ਕੱਲ ਇੱਕ ਜੂਨ ਨੂੰ ਦਾ ਜਿਹੜਾ ਸਮਾਂ ਆ, ਸਵੇਰੇ ਛੇ ਵਜੇ ਤੋਂ ਇੱਥੇ VOTING ਜਿਹੜਾ ਮਤਦਾਨ ਸ਼ੁਰੂ ਹੋ ਜਾਏਗਾ। ਤਾਂ ਬਕਾਇਦਾ ਉਸ ਦੀਆਂ ਜਿਹੜੀਆਂ ਤਿਆਰੀਆਂ ਅੱਜ ਜਿਹੜਾ ਮੁਕੰਮਲ ਕੀਤੀਆਂ ਜਾਣਗੀਆਂ ਤੇ ਜਿਹੜੇ ਇਹ ਪੋਲਿੰਗ ਜਿਹੜੀ ਈਵੀਐਮ ਮਸ਼ੀਨਾਂ ਹੈਗੀਆਂ ਉਸ ਨੂੰ ਅੱਜ ਸੀਲਿੰਗ ਕਰਕੇ ਸਾਰੇ ਉਹਨਾਂ ਤਕਰੀਬਨ ਅਠਾਰਾਂ ਸੌ ਤਰਤਾਲੀ ਪੋਲਿੰਗ ਸਟੇਸ਼ਨ ਦੇ ਉੱਤੇ ਭੇਜਿਆ ਜਾਵੇਗਾ। ਦੱਸ ਦਈਏ ਕਿ ਇਸ ਦੇ ਮੁਤਾਬਿਕ ਜਿਹੜੇ ਸਾਰੇ ਅ, ਸੁਰੱਖਿਆ ਕਰਮਚਾਰੀ ਹੈ, ਇਸ ਸਾਰੇ ਜਿਹੜੇ ਈਵੀਐਮ ਮਸ਼ੀਨਾਂ ਦੇ ਤੈਨਾਤ ਕੀਤੇ ਗਏ। ਇਸ ਨਾਲ ਜਿਹੜੇ ਇਹਨਾਂ ਨੂੰ ਲਿਜਾਣ ਵਾਲੀਆਂ ਗੱਡੀਆਂ ਹੈਗੀਆਂ, ਚਾਹੇ ਉਹ ਬੱਸਾਂ ਹੈ, ਕੋਈ ਵੀ ਆ, ਉਹਨਾਂ ਉੱਤੇ ਜੀਪੀਐਸ ਸਿਸਟਮ ਵੀ ਲਗਾਤਾ ਗਿਆ, ਤਾਂ ਕਿ ਉਹ ਜਿਸ ਪੋਲਿੰਗ ਸਟੇਸ਼ਨ ਜਾਣਗੇ, ਜਿੱਥੋਂ ਰਵਾਨਾ ਹੋਣਗੇ, ਜਿੱਥੇ ਤੱਕ ਉਹਨਾਂ ਨੂੰ ਪਹੁੰਚਣਾ ਹੈ, ਉਸ ਦਾ ਪੂਰਾ ਜੀਪੀਐਸ ਟਰੈਕ ਸਿਸਟਮ ਨਾਲ ਰੱਖਿਆ ਗਿਆ, ਜਿਸ ਦਾ ਜਿਹੜੀ ਨਿਗਰਾਨੀ ਹੈ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਰੱਖੀ ਜਾ ਰਹੀ ਹੈ, ਤਾਂ ਕਿ ਕਿਸੇ ਤਰ੍ਹਾਂ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਔਰ ਜਿਹੜਾ ਰੂਟ ਤੇ ਗਿਆ, ਬਕਾਇਦਾ ਉਸ ਰੂਟ ਦੇ ਉੱਪਰ ਉਸ ਈਵੀਐਮ ਮਸ਼ੀਨਾਂ ਪਹੁੰਚਣਗੀਆਂ ਤਾਂ ਬਕਾਇਦਾ ਜੀਪੀਐਸ ਸਿਸਟਮ ਦੇ ਨਾਲ ਅਸ ਹਰ ਉਸ ਗੱਡੀ ਦੇ ਉੱਪਰ ਜਿਸ ਤੋਂ ਇਹ ਸਾਰੀਆਂ ਈਵੀਐਮ ਮਸ਼ੀਨਾਂ ਜਾਣਗੀਆਂ, ਤਾਂ ਬਕਾਇਦਾ ਇਹ ਉਹ ਈਵੀਐਮ ਮਸ਼ੀਨਾਂ ਜਿਹੜੀਆਂ ਹੈਗੀਆਂ, ਇਹ ਬਕਾਇਦਾ ਉਸ ਜਿਹੜੀਆਂ ਗੱਡੀ ਜਾਣਗੀਆਂ ਉਹਦੇ ਤੇ ਜੀਪੀਐਸ ਸਿਸਟਮ ਲੱਗਿਆ ਗਿਆ, ਕਿੱਥੋਂ ਸ਼ੁਰੂ ਹੋਣਗੀਆਂ, ਕਿੱਥੇ ਜਾਣਗੀਆਂ, ਬਕਾਇਦਾ ਉਸ ਦੀ ਜੀਪੀਐਸ ਸਿਸਟਮ ਨਾਲ ਨਿਗਰਾਨੀ ਰੱਖੀ ਗਈ। ਇਸ ਦੇ ਨਾਲ ਹੀ ਤੁਹਾਨੂੰ ਦੱਸਦੀ ਕਿ ਤਕਰੀਬਨ ਤਿੰਨ ਸੌ ਪਚਾਨਵੇਂ ਜਿਹੜਾ ਪੈਰਾ ਮਿਲਟਰੀ ਫੋਰਸ ਦੇ ਨਾਲ ਅ, ਪੁਲਿਸ ਮੁਲਾਜ਼ਮ ਇਸ ਵਾਸਤੇ ਤਿਆਰ ਕੀਤੇ ਗਏ ਆ। ਤੋ ਕੱਲ ਇੱਕ ਜੂਨ ਨੂੰ ਪੰਜਾਬ ਦੇ ਅੰਤਿਮ ਚਰਨ ਦੀ ਜਿਹੜੀਆਂ ਕੱਲ ਲੋਕ ਸਭਾ ਦੋ ਹਜ਼ਾਰ ਚੌਵੀ ਲਈ ਜਿਹੜਾ ਕੱਲ ਮਤਦਾਨ ਹੋਣਗੇ, ਬਕਾਇਦਾ ਉਸ ਦੀਆਂ ਅੱਜ ਉਸ ਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਤਾਂ ਕਿ ਸਵੇਰੇ ਭਲਕੇ ਕੱਲ ਇੱਕ ਜੂਨ ਹੀ ਇਹਦਾ ਇੰਤਜ਼ਾਮ ਨੂੰ ਪੁਖਤਾ ਪ੍ਰਬੰਧ ਨਾਲ ਕੀਤਾ ਜਾ ਰਿਹਾ। ਤੇ ਇਹ ਸਾਡਾ ਸਿਸਟਮ ਅੱਜ ਜਿਹੜੀ ਹੈ ਫਿਲਹਾਲ ਇਹ ਮਸ਼ੀਨਾਂ ਹੈਗੀਆਂ ਈ ਵੀ ਐਮ ਮਸ਼ੀਨਾਂ, ਜਿਨ੍ਹਾਂ ਨੂੰ ਇਹ ਕਰਮਚਾਰੀ ਜਿਹੜੇ ਸਰਕਾਰੀ ਕਰਮੀ ਡਿਊਟੀਆਂ ਲੱਗੀਆਂ ਸੀ ਬਕਾਇਦਾ ਇਹਦੀ ਚੈਕਿੰਗ ਕਰਨਗੇ। ਇਹਨੂੰ ਅੱਜ ਪੂਰਾ ਚੈੱਕ ਕਰਕੇ ਬਕਾਇਦਾ ਇਸ ਨੂੰ ਸੀਲ ਕੀਤਾ ਜਾਵੇਗਾ। ਇਸ ਤੋਂ ਬਾਅਦ ਇਸ ਸਾਰੀਆਂ ਈ ਵੀ ਐਮ ਮਸ਼ੀਨਾਂ ਨੂੰ ਬਕਾਇਦਾ ਜਿਹੜਾ ਇੱਥੇ ਨੋਟਿਸ ਲੱਗੇ ਹੁੰਦੇ ਆ, ਨੰਬਰ ਲੱਗੇ ਹੁੰਦੇ, ਮਾਰ ਕਰਕੇ ਉਹਨਾਂ ਗੱਡੀਆਂ 'ਚ ਜਿਹੜਾ ਜਿਸ ਪੋਲਿੰਗ ਸਟੇਸ਼ਨ ਜਾਣਾ ਉਸ ਦਾ ਨੰਬਰ ਲਗਾ ਕੇ ਉਸ ਗੱਡੀ ਰੱਖਿਆ ਜਾਵੇ, ਜਿਸ ਗੱਡੀ ਦੇ ਵਿੱਚ ਹਰ ਗੱਡੀ ਦੇ ਵਿੱਚ ਯਾਨੀ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜੀ ਪੀ ਐਸ ਸਿਸਟਮ ਲਗਾਤਾ ਗਿਆ ਹੈ ਤਾਂ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ। ਤਾਂ ਜਿਹੜੀ ਮਸ਼ੀਨ ਜਿੱਥੇ ਰੱਖੀ ਗਈ ਹੈ, ਦੱਸੀ ਗਈ ਹੈ, ਉੱਥੇ ਹੀ ਪਹੁੰਚਣਗੀਆਂ। ਤਾਂ ਤੁਹਾਨੂੰ ਦੱਸ ਦਈਏ ਤਕਰੀਬਨ ਲੁਧਿਆਣਾ ਦੇ ਵਿੱਚ ਉਨੱਤੀ ਸੌ ਉੱਨੀ ਜਿਹੜੇ ਮਤਦਾਨ ਕੇਂਦਰ ਬਣਾ ਦਿੱਤੇ ਗਏ ਹੈਗੇ ਆ। ਇਸ ਦੇ ਨਾਲ ਹੀ ਤਕਰੀਬਨ ਅਠਾਰਾਂ ਸੌ ਤਰਤਾਲੀ ਜਿਹੜੇ ਪੋਲਿੰਗ ਸਟੇਸ਼ਨ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਜਿਹੜਾ ਸਮਰਾਲੇ ਗੱਲ ਕੀਤੀ ਹੈ, ਸਮਰਾਲੇ ਵਿੱਚ ਇੱਕੀ ਸੰਵੇਦਨਸ਼ੀਲ ਜਿਹੜੇ ਬੂਥ ਹੈਗੇ ਉਹਨਾਂ ਤੇ ਬਕਾਇਦਾ ਪੈਰਾਮਿਲਟਰੀ ਫੋਰਸ ਅੱਜ ਤੋਂ ਹੀ ਤਾਇਨਾਤ ਕੀਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੇ ਇੱਦਾਂ ਦੇ ਜਿਹੜੇ ਸੰਵੇਦਨਸ਼ੀਲ ਜਿਹੜੇ ਬੂਥ ਹੈਗੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਅਨਹੋਣੀ ਘਟਨਾ ਨਾ ਹੋਵੇ। ਬਕਾਇਦਾ ਪੈਰਾਮਿਲਟਰੀ ਫੋਰਸ ਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ, ਅਗਰ ਕਿਸੇ ਤਰ੍ਹਾਂ ਦੀ ਇੱਦਾਂ ਦੀ ਅਨਹੋਣੀ ਘਟਨਾ ਹੁੰਦੀ ਤਾਂ ਡਾਇਰੈਕਟ ਉਸ ਦੇ ਉੱਪਰ ਸਖਤ ਕਾਨੂੰਨੀ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਆ। ਸੋ ਕੱਲ ਭਲਕੇ ਇੱਕ ਜੂਨ ਨੂੰ ਪੰਜਾਬ ਦੇ ਅੰਤਿਮ ਚਰਨ ਦੀਆਂ ਜਿਹੜੀਆਂ ਕੱਲ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਤੇ ਤੁਹਾਨੂੰ ਦੱਸ ਦਈਏ ਕਿ ਅਗਰ ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਤਕਰੀਬਨ ਸਤਾਰਾਂ ਲੱਖ ਅਠਵੰਜਾ ਹਜ਼ਾਰ ਛੇ ਸੌ ਚੌਦਾਂ ਲੋਕ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਲਈ ਆਪਣਾ ਕੱਲ ਮਤਦਾਨ ਕਰਨਗੇ। ਤਾਂ ਅਠਾਰਾਂ ਸੌ ਤਰਤਾਲੀ ਤਕਰੀਬਨ ਜਿਹੜੇ ਮਤਦਾਨ ਕੇਂਦਰ ਹੈਗੇ ਆ, ਉਹਨਾਂ ਵਿੱਚ ਸਾਰੇ ਜਿਹੜੇ ਲੋਕ ਹੋਣਗੇ ਉਹ ਆਪਣਾ ਕੱਲ ਮਤਦਾਨ ਕਰਕੇ ਆਪਣਾ ਜਿਹੜਾ ਉਸ ਉਮੀਦਵਾਰ ਨੂੰ ਚੁਣਨਗੇ। ਤਾਂ ਚਾਰ ਤਰੀਕ ਨੂੰ ਲੋਕ ਸਭਾ ਦੋ ਹਜ਼ਾਰ ਚੌਵੀ ਦਾ ਵੀ ਰਿਜ਼ਲਟ ਤੁਹਾਡੇ ਸਾਹਮਣੇ ਹੋ ਗਿਆ। ਤਾਂ ਇਸ ਦੇ ਬਗੈਰ ਕੱਲ ਪੰਜਾਬ ਦੇ ਅੰਤਿਮ ਚਰਨ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਜਿਹੜੇ ਕੱਲ ਮਤਦਾਨ ਸਵੇਰੇ ਸ਼ੁਰੂ ਹੋਣਗੇ, ਤਕਰੀਬਨ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਦਾ ਸਮਾਂ ਨਿਸ਼ਚਿਤ ਕੀਤਾ ਗਿਆ। ਤਾਂ ਇਸ ਦੌਰਾਨ ਹਰ ਪੋਲਿੰਗ ਸਟੇਸ਼ਨ ਦੇ ਉੱਪਰ ਪੈਰਾਮਿਲਟਰੀ ਫੋਰਸ ਦੇ ਨਾਲ ਲੋਕਲ ਪੰਜਾਬ ਪੁਲਿਸ ਦੇ ਵੀ ਜਿਹੜਾ ਮੁਲਾਜ਼ਮ ਹੈ ਤਾਇਨਾਤ ਕੀਤਾ ਗਿਆ। ਇਲੈਕਸ਼ਨ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਹੈ ਵੀ ਕਿਸੇ ਤਰ੍ਹਾਂ ਦੀ ਅਪ੍ਰਿਯ ਘਟਨਾ ਨਹੀਂ ਹੋਣ ਦੀ ਹੈ, ਵੀ ਕਿਸੇ ਤਰ੍ਹਾਂ ਦੀ ਅਨਹੋਣੀ ਘਟਨਾ ਦੇ ਹੋਣ ਤੋਂ ਵੀ ਬਚਾਉਣ ਵਾਸਤੇ ਜਿਹੜੇ ਆ ਪੈਰਾਮਿਲਟਰੀ ਫੋਰਸ ਨੂੰ ਇਲੈਕਸ਼ਨ ਕਮਿਸ਼ਨ ਸਖਤ ਹਦਾਇਤਾਂ ਦਿੱਤੀਆਂ ਗਈਆਂ ਔਰ ਜਿਹੜੀਆਂ ਇਹ ਸਾਰੀਆਂ ਈਵੀਐਮ ਮਸ਼ੀਨਾਂ ਹੋਣਗੀਆਂ, ਅੱਜ ਇੱਥੋਂ ਹਰ ਉਸ ਪੋਲਿੰਗ ਸਟੇਸ਼ਨ ਤੇ ਪਹੁੰਚ ਦਿੱਤੀ ਜਾਣਗੀਆਂ। ਅੱਜ- ਅੱਜ ਸ਼ਾਮ ਤੱਕ ਉੱਥੇ ਪਹੁੰਚ ਜਾਣਗੀਆਂ ਤੇ ਉਸ ਤੋਂ ਬਾਅਦ ਪੈਰਾ ਮਿਲਟਰੀ ਫੋਰਸ ਦੀ ਨਿਗਰਾਨੀ 'ਚ ਰਹਿਣਗੀਆਂ। ਤਾਂ ਜਿਹੜੀਆਂ ਇਹ ਪੋਲਿੰਗ ਈਵੀਐਮ ਮਸ਼ੀਨਾਂ ਹੈਗੀਆਂ, ਇਹ ਬਕਾਇਦਾ ਹਰ ਉਸ ਗੱਡੀ ਜਾਣਗੀ, ਤਾਂ ਹਰ ਉਸ ਗੱਡੀ ਦੇ ਵਿੱਚ ਜੀਪੀਐਸ ਸਿਸਟਮ ਟਰੈਕ ਦਿੱਤਾ ਗਿਆ। ਤੁਹਾਡਾ ਜੀਪੀਐਸ ਸਿਸਟਮ ਟਰੈਕ ਜਿਹੜਾ ਜਿੱਥੋਂ ਚੱਲਣਗੀਆਂ ਤੇ ਜਿੱਥੇ ਪਹੁੰਚਣਗੀਆਂ ਪੁਲਿਸ ਸਟੇਸ਼ਨ ਤੇ, ਬਕਾਇਦਾ ਉਸ ਦਾ ਇਲੈਕਸ਼ਨ ਕਮਿਸ਼ਨ ਵੱਲੋਂ ਜੀਪੀਐਸ ਟਰੈਕ ਦਾ ਰਿਕਾਰਡ ਵੀ ਰੱਖਿਆ ਜਾਵੇਗਾ। ਸੋ ਕੱਲ ਭਲਕੇ ਇੱਕ ਜੂਨ ਨੂੰ ਸਿਆਸੀ ਪਾਰਟੀਆਂ ਦਾ ਜਿਹੜਾ ਕੱਲ ਉਹ ਮਤਦਾਨ ਸ਼ੁਰੂ ਹੋਇਆ, ਚਾਰ ਤਰੀਕ ਨੂੰ ਸਾਰੇ ਉਹ ਮੈਂਬਰ ਪਾਰਲੀਮੈਂਟ ਦਾ ਰਿਜ਼ਲਟ ਵੀ ਤੁਹਾਡੇ ਸਾਹਮਣੇ ਹੋਵੇਗਾ।
ਓਕੇ, ਅੱਜ ਅਸੀਂ ਨਾ ਇੱਕ ਡਿਸਪੈਚ ਸੈਂਟਰ ਤੇ ਖ- ਅ, ਤੇ ਖੜੇ ਹਾਂ, ਜਿੱਥੇ ਆਪਣੀ ਜਿੰਨੀ ਪਾਰਟੀਆਂ ਹੈਗੀਆਂ ਨੇ, ਉਹ ਅੱਜ ਡਿਸਪੈਚ ਹੋ ਰਹੀਆਂ ਨੇ। ਅ, ਸਾਡੇ ਲੁਧਿਆਣੇ ਪੀਸੀ ਦੇ ਵਿੱਚ ਨੌ ਹਲਕੇ ਹੈਗੇ ਹੈ। ਸਾਰੀ ਹੀ ਪੁਲੀ- ਜਿਹੜੀ ਪੋਲਿੰਗ ਪਾਰਟੀਆਂ ਹੈ, ਜਿਨ੍ਹਾਂ ਨੇ ਇਲੈਕਸ਼ਨ ਕਰਾਣੀ ਹੈ, ਉਹ ਅੱਜ ਆਪਣੇ ਬੂਥਾਂ ਤੇ ਪਹੁੰਚ ਜਾਣਗੀਆਂ। ਸਾਡੇ ਅਠਾਰਾਂ ਸੌ ਤੇਤੀ ਜਿਹੜੇ ਬੂਥ ਨੇ, ਉੱਥੇ ਪਹੁੰਚ ਜਾਣਗੀਆਂ। ਤੇ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ, ਚਲੋ ਇਹ ਤਾਂ ਪੋਲਿੰਗ ਸਟਾਫ ਹੋ ਗਿਆ, ਇਸ ਤੋਂ ਇਲਾਵਾ ਜਿੰਨਾ ਸਾਰਾ ਆਪਣਾ ਵੋਲੰਟੀਅਰਸ ਹੈ, ਕਿਸੇ ਨੇ ਵੀਲ ਚੇਅਰ ਤੇ ਡਿਊਟੀ ਦੇਣੀ ਹੈ, ਕਿਸੇ ਨੇ ਹਾਈਡਰੇਸ਼ਨ ਸਟੇਸ਼ਨ ਤੇ ਡਿਊਟੀ ਦੇਣੀ ਹੈ, ਕਿ ਪਾਣੀ ਪਿਲਾਣਾ ਹੈ, ਗੁਲਾਬ ਸ਼ਰਬਤ ਪਿਲਾਣਾ ਹੈ, ਸਾਰਾ ਸਟਾਫ ਜੇ ਮੈਂ ਕਾਊਂਟ ਕਰਦੀ ਹਾਂ ਤਾਂ ਸਾਡਾ ਐਟਲੀਸਟ ਪੱਚੀ ਹਜ਼ਾਰ ਜਣਾ ਤੁਹਾਡੇ ਮਤਦਾਨ ਤੁਸੀਂ ਸੇਫਲੀ ਦੇ ਸਕੋ, ਉਹਦੇ ਲਈ ਲੱਗਿਆ ਹੋਇਆ, ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਿਹਾ ਹੈ। ਹੁਣ ਸਿਰਫ ਤੁਹਾਡੀ ਹੀ ਉਡੀਕ ਹੈ ਕਿ ਤੁਸੀਂ ਇੱਕ ਜੂਨ ਨੂੰ, ਜੋ ਕਿ ਕੱਲ੍ਹ ਹੈ, ਸਵੇਰੇ ਸਵੇਰੇ ਸੱਤ ਵਜੇ ਆ ਕੇ ਆਪਣਾ ਮਤਦਾਨ ਜ਼ਰੂਰ ਪਾਇਓ। ਜਿਹੜਾ ਮਤਦਾਨ ਤੁਸੀਂ ਪਾ ਰਹੇ ਹੋ, ਤੁਸੀਂ ਅ, ਕਿਸੇ ਦੇ ਭੈ ਦੇ ਵਿੱਚ ਜਾਂ ਡਰ ਦੇ ਵਿੱਚ, ਡਰਾਵੇ ਦੇ ਵਿੱਚ, ਲਾਲਚ ਦੇ ਵਿੱਚ ਆ ਕੇ ਨਾ ਪਾਇਓ। ਅ, ਸਾਡੀ ਜਿਹੜੀ ਪ੍ਰੋਟੋਕਾਲ ਹੈ ਅਠਤਾਲੀ ਆਵਰਸ, ਬਹੱਤਰ ਆਵਰਸ, ਅਸੀਂ ਆਲਰੇਡੀ ਪੂਰੀ ਕਰ ਰਹੇ ਹਾਂ। ਅੱਜ ਚੌਵੀ ਘੰਟੇ ਸਾਡੇ ਸ਼ੁਰੂ ਹੋ ਜਾਣਗੇ ਤੇ ਅਸੀਂ ਡਰੋਨ ਰਾਹੀਂ ਵੀ ਸਰਵੇਲੈਂਸ ਕਰ ਰਹੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਵੰਡ, ਜੋ ਕਿ ਇਲੀਗਲ ਕਿਸੇ ਕੈਸ਼, ਡਰੱਗਸ ਜਾਂ ਕਿਸੇ ਵੀ ਤਰੀਕੇ ਦੀ ਫਰੀਬੀਜ਼, ਲਿਕਰ, ਟੋਕਨਸ ਇੱਦਾਂ ਦੀ ਨਾ ਹੋਵੇ। ਅਸੀਂ ਸਪੈਸ਼ਲ ਪੈਟਰੋਲਿੰਗ ਕਰ ਰਹੇ ਹਾਂ। ਕੱਲ੍ਹ ਵੀ ਅਸੀਂ ਸੀਪੀ ਸਾਹਿਬ ਦੇ ਨਾਲ ਮਿਲ ਕੇ ਫਲੈਗ ਮਾਰਚ ਕੱਢੀ ਸੀਗੀ। ਅੱਜ ਵੀ ਡਰੋਨ ਸਰਵੇਲੈਂਸ ਸਾਡੀ ਕੁਝ ਏਰੀਆਜ਼ ਦੇ ਵਿੱਚ ਚੱਲ ਰਹੀ ਹੈਗੀ ਹੈ। ਅ, ਜਿਹੜੀ ਚੋਣ ਪ੍ਰਚਾਰ ਦਾ ਟਾਈਮ ਹੈ, ਉਹ ਕੱਲ੍ਹ ਸ਼ਾਮ ਛੇ ਵਜੇ ਤੱਕ ਦਾ ਸੀਗਾ ਤੇ ਉਹ ਖਤਮ ਹੋ ਚੁੱਕਿਆ ਹੈਗਾ ਹੈ। ਤੇ ਸਾਡੀ ਐਫਐਸਟੀਆਂ ਨੇ ਦੋ ਥਾਵਾਂ ਤੇ ਸਖਤ ਐਕਸ਼ਨ ਲਿੱਤੀ ਹੈ, ਜਿੱਥੇ ਚੋਣ ਪ੍ਰਚਾਰ ਦਾ ਸਮਾਂ ਕਿਸੇ ਨੇ ਲੰਘਾਇਆ ਸੀ, ਕਿਸੇ ਪਾਰਟੀਆਂ ਨੇ, ਉਹਨਾਂ ਤੇ ਸਖਤ ਕਾਰਵਾਈ ਆਲਰੇਡੀ ਹੋ ਚੁੱਕੀ ਹੈ। ਮੈਂ ਸਾਰੀ ਹੀ ਪੋਲੀਟੀਕਲ ਪਾਰਟੀਆਂ ਤੇ ਰੈਕਗ ਜਿਹੜੇ ਆਪਣੇ ਰੈਕਗਨਾਈਜ਼ ਪਾਰਟੀਆਂ ਨੇ ਜਾਂ ਰਜਿਸਟਰਡ ਆਪਣੇ ਪਾਰਟੀਆਂ ਹੈਗੀਆਂ ਜਾਂ ਆਪਣੇ ਜਿਹੜੇ ਕੈਂਡੀਡੇਟਸ ਨੇ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਭਾਰਤ ਦੇ ਵਿੱਚ ਸਭ ਤੋਂ ਵੱਧ ਹੈ, I think ਤਰਤਾਲੀ ਜਿਹੜੇ ਸਾਡੇ ਹੈਗੇ ਆ, ਸਭ ਤੋਂ ਵੱਧ ਹੈਗੇ ਆ ਪੂਰੇ ਭਾਰਤ ਦੇ ਵਿੱਚ। ਸੋ ਅ, ਸਾਰਿਆਂ ਨੂੰ ਮੈਂ ਇਹ ਆਲਰੇਡੀ ਸੈਂਸਿਟਾਈਜ਼ ਕਰ ਚੁੱਕੀ ਹਾਂ ਕਿ ਇਸ ਦੌਰਾਨ ਜਿਹੜਾ ਹੈ ਕੋਈ ਚੋਣ ਪ੍ਰਚਾਰ ਨਹੀਂ ਚੱਲ ਸਕਦਾ।
ਮੀਡੀਆ ਨੂੰ ਵੀ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਮੀਡੀਆ ਲਈ ਵੀ ਐਗਜ਼ਿਟ ਪੋਲ ਤੇ ਓਪੀਨੀਅਨ ਪੋਲ ਦਾ ਜਿਹੜਾ ਹੈਗਾ ਹੈ, ਉਹਦੀ ਪਾਬੰਦੀ ਹੈਗੀ ਹੈ, ਉਹ ਵੀ ਤੁਸੀਂ ਕਾਈਂਡਲੀ ਕੰਪਲਾਈ ਕਰਿਓ। ਤੇ ਸਾਰਿਆਂ ਨੂੰ ਮੈਂ ਦੁਬਾਰਾ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਕ ਜੂਨ ਕੱਲ੍ਹ ਸੱਤ ਵਜੇ ਆਪਣੇ ਪੋਲਿੰਗ ਬੂਥਸ ਤੇ ਜ਼ਰੂਰ ਪਹੁੰਚੋ। ਅਸੀਂ ਸਰਪ੍ਰਾਈਜ਼ ਗਿਫਟਸ ਵੀ ਦੇ ਰਹੇ ਹਾਂ, ਜਿਹੜੇ ਪਹਿਲਾਂ ਸੌ ਵੋਟਰਸ ਆਉਂਦੇ ਆ ਸਾਡੇ ਕੋਲ ਤੇ ਜਿਹੜੇ ਫਸਟ ਟਾਈਮ ਵੋਟਰਸ ਹੈ, ਉਹਨਾਂ ਨੂੰ ਵੀ ਗਿਫਟਸ ਮਿਲ ਰਹੇ ਹੈਗੇ ਹੈ। ਬਟ ਤੁਸੀਂ ਗਿਫਟਸ ਦੇ ਬੇਸਿਸ ਤੇ ਨਾ VOTING ਕਰੋ। ਅਗੇਨ ਮੈਂ ਕਹਿ ਰਹੀ ਹਾਂ ਕਿ ਤੁਸੀਂ ਜਿਹੜਾ ਆਪਣਾ ਮਤਦਾਨ ਹੈ ਤੁਹਾਡਾ, ਤੁਸੀਂ ਇੱਕ ਜ਼ਿਲ੍ਹੇ ਨੂੰ ਬਿਲੋਂਗ ਕਰ ਰਹੇ ਹੋ ਜਿੱਥੇ ਉਹ ਜ਼ਿਲ੍ਹਾ ਹੈ ਮਹਾਨ ਜ਼ਿਲ੍ਹਾ, ਜਿੱਥੇ ਮਹਾਨ ਫਰੀਡਮ ਫਾਈਟਰਸ ਨੇ ਜਨਮ ਦਿੱਤਾ, ਤੇ ਅਸੀਂ ਉਹਨਾਂ ਕਰਕੇ ਅੱਜ ਅਸੀਂ ਆਪਣੀ ਡੈਮੋਕ੍ਰੇਸੀ ਦਾ ਆਨੰਦ ਉਠਾ ਰਹੇ ਹਾਂ। ਤੇ ਅਸੀਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਣਾ ਜ਼ਰੂਰ ਆਪਣਾ ਵੋਟ ਦੇਈਏ, ਆਪਣੀ ਰਿਸਪੌਂਸਿਬਿਲਿਟੀ ਰਾਈਟ ਨਿਭਾਈਏ।
ਮੈਡਮ, ਕਿੰਨੇ ਕਿੰਨੇ ਸੈਂਸਿਟਿਵ ਲੁਧਿਆਣੇ ਵਿੱਚ ਬੂਥ ਹੈ ਔਰ ਕਿੰਨੇ?
ਸਾਡੇ ਕੋਲ ਇੱਕ ਸੌ ਪੰਜਾਹ ਲੋਕੇਸ਼ਨਸ ਹੈਗੀਆਂ ਜਿਨ੍ਹਾਂ ਨੂੰ ਅਸੀਂ ਸੈਂਸਿਟਿਵ, ਆਪਾਂ ਕ੍ਰਿਟੀਕਲ ਜਿਹੜੇ ਮੰਨਦੇ ਹੈਗੇ ਹਾਂ। ਸਾਡੇ ਕੋਲ ਤੇਰਾਂ ਪਲੱਸ ਪੰਜ ਕੰਪਨੀਆਂ ਜਿਹੜੀਆਂ ਹੈਗੀਆਂ ਸੀ ਏ ਪੀ ਐਫ ਦੀ ਆ ਚੁੱਕੀਆਂ ਹੈਗੀਆਂ, ਜੋ ਕਿ ਇਹਨਾਂ ਬੂਥਾਂ ਤੇ ਤੇ ਪੋਸਟਡ ਹੋਣਗੀਆਂ। ਤੇ ਸਾਰੇ ਹੰਡਰਡ ਪਰਸੈਂਟ ਜਿਹੜੇ ਬੂਥ ਨੇ, ਉੱਥੇ ਵੈਬਕਾਸਟਿੰਗ, ਲਾਈਵ ਵੈਬਕਾਸਟਿੰਗ ਹੋਏਗੀ। ਇਹਨਾਂ ਬੂਥਾਂ ਤੇ ਜਿਹੜੇ ਅਸੀਂ ਕ੍ਰਿਟੀਕਲ ਮੰਨਦੇ, ਉੱਥੇ ਅਸੀਂ ਮਾਈਕਰੋ ਆਬਜ਼ਰਵਰਸ ਵੀ ਭੇਜਦੇ ਹਾਂ, ਉਹ ਸਪੈਸ਼ਲ ਨਿਗਾਹ ਰੱਖਦੇ ਹੈ ਕਿ ਕੋਈ ਇਹੋ ਜਿਹੀ ਕੋਈ ਸਸਪੀਸ਼ੀਅਸ ਐਕਟੀਵਿਟੀ ਨਾ ਚੱਲ ਰਹੀ ਹੋਵੇ। ਮੈਂ ਇੱਕ ਇਹ ਗੱਲ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੂਥਸ ਹੈ, ਉਹ ਹਰੇਕ ਪਾਰਟੀ ਸੈਟਅਪ ਕਰ ਸਕਦੀ ਹੈ ਬਾਹਰ, ਲੇਕਿਨ ਦੋ ਸੌ ਮੀਟਰ ਦੇ ਰੇਡੀਅਸ ਦੇ ਬਾਹਰ ਆਪਣੇ ਬੂਥ ਸੈਟਅਪ ਕਰ ਸਕਦੀ ਹੈ। ਤਾਂ ਉਹ ਜਿਹੜੀ ਹੈ ਕੋਈ ਕਿਸੇ ਨੂੰ ਪਰਮਿਸ਼ਨਸ ਦੀ ਲੋੜ ਹੈ, ਉਹ ਸਾਡੇ ਕੋਲ ਆ ਸਕਦੇ ਫੈਸਿਲਿਟੇਸ਼ਨ ਲਈ, ਲੇਕਿਨ ਦੋ ਸੌ ਮੀਟਰ ਦੇ ਅੰਦਰ ਕਿਸੇ ਤਰੀਕੇ ਦਾ ਚੋਣ ਪ੍ਰਚਾਰ ਨਹੀਂ ਚੱਲ ਸਕਦਾ। Thank you.
Thank you. Cameraman Bobby ਨਾਲ ਸੰਦੀਪ ਸ਼ਰਮਾ, Dainik Savera T V, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।